ਹਾਂ ਵੀ ਪੰਜਾਬੀਓ, ਕਿੱਦਾਂ ਸਾਰੇ? ਕੱਲ mnesh shasodiya ਦੀ ਇੱਕ ਵੀਡੀਓ ਜੋ ਸੋਸ਼ਲ ਨੈਟਵਰਕ ਤੇ ਫੈਲ ਰਹੀ ਆ, ਸੁਣ ਲਈ ਸਾਰਿਆਂ ਨੇ? ਕੀ ਕਹਿ ਰਿਹਾ ਉਹ? ਪੰਜਾਬ ਦੀਆਂ ਔਰਤਾਂ ਨੂੰ ਇਹ ਦੱਸ ਰਿਹਾ ਵਾ, ਸੱਚ ਬੋਲੋ, ਝੂਠ ਬੋਲੋ, ਕੁਛ ਵੀ ਕਰੋ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਵੋਟਾਂ ਲਿਆ ਕੇ ਦਿਓ। ਸਾਮ ਦਾਮ ਦੰਡ ਭੇਦ। ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਅੱਜ ਦੇ ਲੋਕਤੰਤਰ ਦੇ ਵਿੱਚ ਇਹ ਚੀਜ਼ਾਂ ਸਹੀ ਨਹੀਂ ਹੈ। ਸਾਮ ਦਾਮ ਦੰਡ ਭੇਦ ਦਾ ਮਤਲਬ ਕੀ ਹੈ? ਖਰੀਦਿਆ ਜਾਣਾ, ਉਸ ਦਾ ਪਤਾ ਕਰਨਾ ਕਿ ਉਸ ਦੀ ਕਮਜ਼ੋਰੀ ਕੀ ਹੈ, ਉਸ ਨੂੰ ਡਰਾਇਆ ਧਮਕਾਇਆ ਜਾਣਾ, ਬਲੈਕਮੇਲਿੰਗ ਜਿਹਨੂੰ ਕਹਿੰਦੇ ਆ। ਬਲੈਕਮੇਲਿੰਗ ਔਰਤਾਂ ਕਿਵੇਂ ਕਰ ਸਕਦੀਆਂ ਵਾ, ਸਮਝ ਰਹੇ ਆ ਨਾ? ਕੀ ਹੁਣ ਅਸੀਂ ਇਹ ਸਮਝ ਲਈਏ ਜਿਹੜੇ ਕੇਜਰੀਵਾਲ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਆਪਦੇ ਕੋਲ ਖੜਾ ਕਰਕੇ ਇਹ ਗੱਲ ਕਹੀ ਸੀ ਕਿ ਉਹ ਰਿਪੋਰਟ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਸ ਦੇ ਵਿੱਚ ਕਿਹੜੇ-ਕਿਹੜੇ ਬੰਦੇ ਸ਼ਾਮਲ ਨੇ, ਉਹ ਰਿਪੋਰਟ ਕੁੰਵਰ ਵਿਜੇ ਪ੍ਰਤਾਪ ਕੋਲੇ ਪਈ ਆ, ਦੋ ਮਿੰਟ ਦਾ ਕੰਮ ਆ ਸਾਡਾ ਉਹ ਬੰਦੇ ਅੰਦਰ ਕਰਨ ਦਾ। ਔਰ ਪੂਰੇ ਪੰਜਾਬ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਪੋਸਟਰ ਲੱਗੇ ਹੋਏ ਸੀ, ਔਰ ਇੱਕ ਭਗਵੰਤ ਮਾਨ, ਇੱਕ ਕੇਜਰੀਵਾਲ ਤੇ ਦੂਜਾ ਬੰਦਾ ਕੁੰਵਰ ਵਿਜੇ ਪ੍ਰਤਾਪ ਸੀ, ਜਿਨ੍ਹਾਂ ਦੇ ਪੂਰੇ ਪੰਜਾਬ ਦੇ ਵਿੱਚ ਪੋਸਟਰ ਲੱਗੇ ਹੋਏ ਸੀ। ਹੁਣ ਮੰਨ ਲਈਏ ਵੀ ਇਹ ਗੱਲ ਤੁਹਾਡੀ ਉਹ ਜਿਹੜੀ ਰਾਜਨੀਤੀ ਆ, ਜਿਹੜੀ ਤੁਸੀਂ ਹੁਣ ਪੰਜਾਬ ਦੀਆਂ ਔਰਤਾਂ ਨੂੰ ਸਿਖਾ ਰਹੇ ਆ, ਉਹਦਾ ਹੀ ਇੱਕ ਹਿੱਸਾ ਸੀ ਸਾਮ ਦਾਮ ਦੰਡ ਭੇਦ ਦਾ। ਮਤਲਬ ਵੱਡੇ ਨੂੰ ਮਾਰਨ ਵਾਸਤੇ, ਮਤਲਬ ਵੱਡੇ ਨੂੰ ਵੱਡਾ ਬਣਨ ਵਾਸਤੇ ਵੱਡੇ ਦੇ ਖਿਲਾਫ ਬੋਲੋ, ਵੱਡੇ ਨੂੰ ਮਾਰੋ, ਵੱਡੇ ਨੂੰ ਖਤਮ ਕਰੋ, ਉਹਦੀ ਥਾਂ ਆਪ ਸਥਾਪਿਤ ਹੋ ਜਾਓ। ਕੀ ਇਹ ਰਾਜਨੀਤੀ ਦਾ ਹਿੱਸਾ ਨਹੀਂ ਸੀ? ਕੀ ਹੁਣ ਮੰਨ ਲਈਏ ਕਿ ਤੁਹਾਡੇ ਕੋਲੋਂ ਕੋਈ ਵੀ ਰਿਪੋਰਟ ਨਹੀਂ ਸੀ ਜਿਹਦੇ ਵਿੱਚ ਸੁਖਬੀਰ ਬਾਦਲ, ਬਾਦਲ ਜਾਂ ਉਹਨਾਂ ਦੀ ਜੁੰਡਲੀ ਦਾ ਹੋਰ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਸ਼ਾਮਲ ਹੋਵੇ? ਇਹ ਸਾਰੀ ਗੱਲ ਤੁਸੀਂ ਫੈਲਾਈ ਹੋਈ ਸੀਗੀ। ਹੁਣ ਮੰਨ ਲਈਏ, ਕਿਉਂਕਿ ਤੁਸੀਂ ਤਾਂ ਪਹਿਲੇ ਦਿਨ ਤੋਂ ਇਹ ਰਾਜਨੀਤੀ ਕਰਦੇ ਪਏ ਆ। ਬਾਬੜ ਕੇ ਬੋਲੇ ਹੁਣ ਜੇ ਤੁਹਾਡੇ ਵਿੱਚ ਕਣ ਕੰਨਾ ਹੁੰਦਾ, ਜੇ ਤੁਹਾਨੂੰ ਪਤਾ ਹੁੰਦਾ ਵੀ ਮਜੀਠੀਆ ਚਿੱਟਾ ਵੇਚਦਾ, ਸ਼ਰੇਆਮ ਵੇਚਦਾ ਚਿੱਟਾ, ਔਰ ਪੂਰੇ ਪੰਜਾਬ ਦੇ ਵਿੱਚ ਉਸ ਦਾ ਨਾਂ ਬੋਲਦਾ ਸੀ, ਭੋਲੇ ਵਰਗੇ ਨੇ, ਮਤਲਬ ਜਿਹੜਾ ਡੀਐਸਪੀ ਰਿਹਾ ਉਹ ਉਸਨੇ ਉਹਦਾ ਨਾਂ ਲੈਤਾ ਸੀਗਾ ਤੇ ਕੇਜਰੀਵਾਲ ਮਾਫੀ ਮੰਗ ਕੇ ਇੱਥੋਂ ਭੱਜ ਗਿਆ ਸੀਗਾ। ਇਹ ਕਹਿ ਕੇ ਕਿ ਮੈਂ ਕੇਸਾਂ ਦੇ ਵਿੱਚ ਉਲਝਣਾ ਨਹੀਂ ਚਾਹੁੰਦਾ। ਕਿਉਂ ਵੀ ਉਲਝਣ ਕੋਈ ਹੋਰ, ਸੱਤਾ ਤੁਸੀਂ ਮਾਣੋ। ਹੁਣ ਮੰਨ ਲਈਏ ਵੀ ਤੁਹਾਡੀ ਰਾਜਨੀਤੀ ਸਾਮ ਦਾਮ ਦੰਡ ਭੇਦ 'ਤੇ ਹੀ ਖੜੀ ਆ, ਤੁਹਾਡੇ ਕੋਲ ਕੋਈ ਵੀ ਪੰਜਾਬ ਜਾਂ ਦੇਸ਼ ਦੇ ਵਾਸਤੇ ਕੋਈ ਵੀ ਪ੍ਰੋਗਰਾਮ ਹੈ ਨਹੀਂ ਜਿਹੜਾ ਲੋਕਾਂ ਦੀ ਬੰਦ ਖਲਾਸੀ ਕਰ ਕਰ ਸਕਦਾ ਹੋਵੇ। ਇਨਕਲਾਬ ਦਾ ਨਾਂ, ਇਨਕਲਾਬ ਜਿੰਦਾਬਾਦ ਕਰਕੇ, ਭਗਤ ਸਿੰਘ ਦੇ ਨਾਂ ਦੇ ਉੱਤੇ ਖਟਕੜ ਕਲਾਂ ਰੈਲੀਆਂ ਕਰਕੇ, ਪੱਗਾਂ ਬਸੰਤੀ ਬੰਨ੍ਹ ਕੇ, ਇਹ ਸਾਰਾ ਸਾਮ ਦਾਮ ਦੰਡ ਭੇਦ ਦਾ ਤੁਹਾਡਾ ਕੰਮ ਸੀ। ਹੁਣ ਮੰਨ ਲਈਏ ਇਹੀ ਹੈ ਨਾ ਤੁਹਾਡੀ ਰਾਜਨੀਤੀ ਬਸ। ਜੇ ਤੁਸੀਂ ਮਜ਼ਦੂਰ ਦੀ ਗੱਲ ਕਰਦੇ ਆ, ਭਗਵੰਤ ਮਾਨ ਉਹ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਗੀਤ ਗਾਉਂਦਾ ਵਾ, ਜਾਂ ਰੰਗ ਦੇ ਬਸੰਤੀ ਚੋਲਾ ਉਹ ਗੀਤ ਤੁਸੀਂ ਲਾ ਕੇ ਨੱਚਦੇ ਆ, ਜਾਂ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਆ ਔਰ ਬਾਅਦ ਦੇ ਵਿੱਚ ਕਹਿੰਦੇ ਇਹ ਤਾਂ ਅਸਲੀ ਕਿਸਾਨ ਨਹੀਂ। ਪਹਿਲਾਂ ਮਿੰਨਤਾਂ ਕਰਦੇ ਵੀ ਸਾਨੂੰ ਸਟੇਜਾਂ ਤੇ ਬੋਲਣ ਦਿੱਤਾ ਜਾਵੇ ਜਦੋਂ ਅੰਦੋਲਨ ਮੋਦੀ ਦੇ ਖਿਲਾਫ ਚੱਲ ਰਿਹਾ ਸੀਗਾ। ਮਤਲਬ ਤੁਹਾਡੀ ਰਾਜਨੀਤੀ ਸਿਰਫ ਔਰ ਸਿਰਫ ਔਰ ਸਿਰਫ ਸੱਤਾ ਪ੍ਰਾਪਤ ਕਰਨ ਦੀ ਆ, ਉਸ ਦੇ ਵਾਸਤੇ ਮਤਲਬ ਲੋਕਾਂ ਦੇ ਲਈ ਵੀ ਕੋਈ ਵੀ ਪ੍ਰੋਗਰਾਮ ਹੈ ਨਹੀਂ। ਠੀਕ ਆ, ਤੁਸੀਂ ਮਤਲਬ ਆਮ ਸਰਕਾਰਾਂ ਵਾਂਗ ਮਾੜੀ ਤੋਂ ਮਾੜੀ ਸਰਕਾਰ, ਕਿਸੇ ਨੇ ਕਿਹਾ ਮਾੜੀ ਤੋਂ ਮਾੜੀ, ਘਟੀਆ ਤੋਂ ਘਟੀਆ ਸਰਕਾਰ ਜੋ ਕਿ ਹੁਣ ਤੁਹਾਡੀ ਆ, ਮਾੜਾ ਮੋਟਾ ਕੰਮ ਕਰਦੀ ਹੁੰਦੀ ਹੈ ਲੋਕਾਂ ਵਾਸਤੇ, ਤੇ ਉਸ ਨੂੰ ਤੁਸੀਂ ਇਸ਼ਤਿਹਾਰ ਲਾ ਲਾ ਕੇ ਲਾ ਲਾ ਕੇ ਬਹੁਤ ਵੱਡਾ ਬਣਾਈ ਜਾ ਰਹੇ। ਪਹਿਲੀ ਵਾਰ, ਹਰ ਗੱਲ ਪਹਿਲੀ ਵਾਰ, ਸੱਤਰ ਸਾਲਾਂ 'ਚ ਪਹਿਲੀ ਵਾਰ। ਅਸੀਂ ਤਾਂ ਇਹ ਵੀ ਹੁਣ ਸੱਤਰ ਸਾਲਾਂ 'ਚ ਪਹਿਲੀ ਵਾਰ ਸੁਣਿਆ ਕਿ ਦਿੱਲੀ ਤੋਂ ਆਇਆ ਹੋਇਆ ਲੀਡਰ ਸਾਡੇ ਪੰਜਾਬ ਦੀਆਂ ਔਰਤਾਂ ਨੂੰ ਸਾਮ ਦਾਮ ਦੰਡ ਭੇਦ ਦੀ ਰਾਜਨੀਤੀ ਸਿਖਾ ਰਿਹਾ ਵਾ। ਉਹਨਾਂ ਨੂੰ ਵਿਚਾਰੀਆਂ ਨੂੰ ਇਹ ਨਹੀਂ ਪਤਾ ਵੀ ਇਹਦਾ ਮਤਲਬ ਕੀ ਹੁੰਦਾ। ਠੀਕ ਹੈ ਨਾ? ਇਹ ਤੁਹਾਡਾ ਭੇਦ ਹੁਣ ਬਿਲਕੁਲ ਖੁੱਲ੍ਹ ਚੁੱਕਾ ਵਾ, ਬਿੱਲੀ ਥੈਲੇ ਚੋਂ ਥੈਲਾ ਪਾੜ ਕੇ ਬਾਹਰ ਆ ਚੁੱਕੀ ਆ। ਤੁਹਾਡੇ ਕੋਲ ਲੋਕਾਂ ਦੇ ਲਈ, ਲੋਕਾਂ ਦੇ ਵਾਸਤੇ ਕੋਈ ਵੀ ਪ੍ਰੋਗਰਾਮ ਹੈ ਨਹੀਂ। ਤੁਸੀਂ ਸਿਰਫ ਤੇ ਸਿਰਫ ਇਹ ਰਾਜਨੀਤੀ ਕਰਦੇ ਰਹੇ ਆ ਵੀ ਦੂਜੀਆਂ ਪਾਰਟੀਆਂ ਨੂੰ ਬਦਨਾਮ ਕਿਵੇਂ ਕਰਨਾ, ਔਰ ਬਦਨਾਮ ਇਸ ਤਰ੍ਹਾਂ ਕੀਤਾ ਮਤਲਬ ਬਗੈਰ ਸਬੂਤਾਂ ਦੇ। ਨਹੀਂ ਤਾਂ ਅੱਜ ਜੇ ਤੁਹਾਡੇ ਕੋਲ ਸਬੂਤ ਹੁੰਦੇ, ਪ੍ਰੂਫ ਹੁੰਦੇ, ਜੋ ਤੁਹਾਡੇ ਕੋਲ ਕੋਈ ਰਿਪੋਰਟ ਹੁੰਦੀ ਜਿਹੜੀ ਸ਼੍ਰੀ ਸ਼੍ਰੀ ਤੁਹਾਡੇ ਕੇਜਰੀਵਾਲ ਨੇ ਬੋਲਿਆ ਸੀ ਵੀ ਇਹ ਕੁੰਵਰ ਵਿਜੇ ਪ੍ਰਤਾਪ ਕੋਲ ਆ, ਔਰ ਸਭ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੂੰ ਗ੍ਰਹਿ ਮੰਤਰੀ ਲਾਉਂਦੇ ਜਾਂ ਕੋਈ ਐਸ ਐਸਾ ਅਹੁਦਾ ਦਿੰਦੇ ਜਿਸ ਦੇ ਨਾਲ ਉਹਨਾਂ ਲੋਕਾਂ ਨੂੰ ਉਹ ਅੰਦਰ ਕਰ ਸਕਦੇ। ਪਰ ਤੁਸੀਂ ਕੁੰਵਰ ਵਿਜੇ ਪ੍ਰਤਾਪ ਤੇ ਕੀ ਕੁਛ ਕਰਤਾ, ਪਤਾ ਹੈ ਉਹ ਤੋਂ ਝੂਠ ਬੁਲਵਾਇਆ ਗਿਆ ਹੈ। ਹੁਣ ਪਤਾ ਲੱਗ ਗਿਆ ਵੀ ਉਹ ਤੇ ਤੋਂ ਝੂਠ ਬੁਲਵਾਇਆ ਗਿਆ ਸੀਗਾ, ਉਹ ਵੀ ਫਸ ਗਿਆ ਵਾ। ਠੀਕ ਹੈ ਨਾ? ਹੁਣ ਤੁਸੀਂ ਸਾਮ ਦਾਮ ਦੰਡ ਭੇਦ ਵਾਲੀ ਜਿਹੜੀ ਰਾਜਨੀਤੀ ਕਰਦੇ ਆ ਨਾ, ਇਹਦਾ ਪਤਾ ਲੱਗ ਗਿਆ ਲੋਕਾਂ ਨੂੰ।